ਔਰੰਗਜ਼ੇਬ ਬਾਦਸ਼ਾਹ ਦਾ ਕਾਰਨ ਕੀ ਸੀ ਕਸ਼ਮੀਰ ਦੇ ਉੱਤੇ ਅਟੈਕ ਕਰਨ ਦਾ? ਉਹਦਾ ਕਾਰਨ ਇਹੀ ਸੀ ਵੀ ਜਿਸ ਦਿਨ ਗਿਆਨ ਖਤਮ ਹੋ ਗਿਆ ਨਾ, ਧਰਮ ਆਪਣੇ ਆਪ ਨੀਵਾਂ ਪੈ ਜਾਏਗਾ। ਤੇ ਅੱਜ ਸਾਡਾ ਮੋਟਿਵ ਇਹੀ ਆ, ਅੱਜ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਤੋੜਨਾ ਚਾਹੁੰਦੇ ਆ। ਅਸੀਂ ਚਾਹੁੰਦੇ ਆ ਕਿ ਵੀ ਜੋ ਬਾਬੇ ਕਹਿਣ ਉਹ ਤੁਸੀਂ ਮੰਨੋ।
ਬਿਲਕੁਲ।
ਮੇਨ ਮੋਟਿਵ ਸਾਡਾ ਇਹੀ ਆ। ਅਸੀਂ ਚਾਹੁੰਦੇ ਆ ਕਿ ਵੀ ਤੁਸੀਂ ਸਰੀਰ ਨਾਲ ਜੁੜੋ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਤੋੜਤਾ, ਕਿਸੇ ਨੂੰ ਕਹਿਤਾ ਪੱਚੀ ਪਾਠ ਜਪਜੀ ਸਾਹਿਬ ਦੇ ਕਰ ਤੂੰ। ਹੁਣ ਉਹਦਾ ਧਿਆਨ ਇਹ ਨਹੀਂ ਕਿ ਮੈਂ ਜਪਜੀ ਸਾਹਿਬ ਨੂੰ ਸਮਝਣਾ,
ਪੱਚੀ ਕਰਨੇ।
ਉਹਦਾ ਮੋਟਿਵ ਇਹ ਆ ਮੈਂ ਪੱਚੀ ਪਾਠ ਜਪਜੀ ਸਾਹਿਬ ਦੇ ਕਰਨੇ, ਮੈਨੂੰ ਬਾਬਾ ਜੀ ਨੇ ਕਿਹਾ। ਨਾਲ ਸ਼ਬਦ ਆ ਵੀ ਮੈਨੂੰ ਬਾਬਾ ਜੀ ਨੇ ਕਿਹਾ ਵਾ, ਹਾਂ, ਮੈਂ ਇੰਨੇ ਪਾਠ ਕਰਨੇ ਆ।
ਗਿਣਤੀ।
ਕਿਸੇ ਨੂੰ ਕਹਿਤਾ ਵੀ ਤੂੰ ਇੱਕ ਸੌ ਇੱਕ ਪਾਠ ਚੌਪਈ ਸਾਹਿਬ ਦੇ ਕਰਨੇ ਆ, ਉਹਨੂੰ ਇਹ ਨਹੀਂ ਕਿਹਾ ਵੀ ਤੂੰ ਬਾਣੀ ਥੋੜੀ ਪੜ੍ਹ ਲੈ ਪਰ ਬਾਣੀ ਨੂੰ ਸਮਝ ਪਈ ਨਾ, ਜਪਜੀ ਸਾਹਿਬ ਦੇ ਇੱਕ ਇੱਕ ਅੱਖਰ ਨੂੰ ਸਮਝ ਵੀ ਉਹ ਜਪਜੀ ਸਾਹਿਬ ਕਹਿੰਦਾ ਕੀ ਆ ਤੈਨੂੰ। ਜਿਸ ਦਿਨ ਉਹਨੂੰ ਜਪਜੀ ਸਾਹਿਬ ਦੀ ਸਮਝ ਆ ਗਈ, ਉਹ ਕਦੇ ਵੀ ਕਿਸੇ ਕੋਲ ਨਹੀਂ ਜਾਏਗਾ।